ਅੱਜ ਦੇ ਬਲੌਗ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਸੋ ਆਪਣਾ ਆਖਰੀ ਦਿਨ ਹੈ ਭਾਰਤ ਦੇ ਵਿੱਚ। ਆਪਾਂ ਇੱਥੇ ਬਾਰਾਂ ਕੁ ਦਿਨ ਲਈ ਆਏ ਸੀ ਤੇ ਸ਼ਾਪਿੰਗ ਕਾਫੀ ਕੀਤੀ, ਸਾਹਿਤਕ ਪ੍ਰੋਗਰਾਮ ਵੀ ਹੋਏ। ਤਾਂ ਹੋ ਆਹ ਹੁਣ ਆਪਾਂ ਇੱਕ ਮਾਰਕੀਟ 'ਚ ਖੜ੍ਹੇ ਹਾਂ ਤੇ ਜਿੱਥੇ ਆਪਾਂ ਹੁਣ ਜਿਵੇਂ ਕਹਿ ਲਓ ਵੀ ਆਖਰੀ ਪਲਾਂ ਦੀ ਜਿਹੜੀ ਸ਼ਾਪਿੰਗ ਹੈ ਉਹ ਕਰ ਰਹੇ ਹਾਂ। ਸੋ ਇਹ ਖੰਨਾ ਸ਼ਹਿਰ ਹੈ, ਖੰਨੇ ਦੀ ਮਾਰਕੀਟ ਹੈ ਇਹ। ਤੇ ਇਸ ਤੋਂ ਬਾਅਦ ਆਪਾਂ ਤਿਆਰੀ ਕਰਨੀ ਹੈ, ਸਮਾਨ ਜਿਹੜਾ ਲਿਆ ਹੈ, ਖਰੀਦਿਆ ਹੈ, ਕਿਤਾਬਾਂ ਨੇ, ਉਹ ਸਾਰਾ ਘਰ ਜਾ ਕੇ ਹੁਣ ਪੈਕ ਕਰਾਂਗੇ। ਲੇਕਿਨ ਇਹ ਜਿਹੜਾ ਰੌਣਕ ਮੇਲਾ, ਸੋ ਇਹ ਤੁਹਾਨੂੰ ਕੈਨੇਡਾ ਵਿੱਚ ਨਹੀਂ ਦੇਖਣ ਨੂੰ ਮਿਲਦਾ। ਕੈਨੇਡਾ ਦੇ ਵਿੱਚ ਜਿਹੜਾ ਜੀਵਨ ਹੈ ਉਹ ਬਹੁਤ ਜਿੱਦਾਂ ਨੀਰਸ ਇਨਸਾਈਡ ਹੈ ਜਾਂ ਕਹਿ ਲਓ ਸੋਸ਼ਲ ਲਾਈਫ ਨਹੀਂ। ਇੱਥੇ ਜਿਸ ਤਰ੍ਹਾਂ ਦੁਕਾਨਾਂ ਵਾਲੇ ਹੋਕਰੇ ਮਾਰਦੇ ਨੇ, ਜਿੱਥਾਂ ਪਬਲਿਕ ਦਾ ਰੌਲਾ ਹੈ ਤੇ ਜਿੱਦਾਂ ਗਹਿਮਾ ਗਹਿਮੀ ਹੈ। ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਬਾਹਰਲੇ ਮੁਲਕਾਂ 'ਚ ਜਾ ਕੇ ਬਹੁਤ ਜ਼ਿਆਦਾ ਮਿਸ ਕਰਦੇ ਹੋ। ਸੋ ਅਸੀਂ ਭਾਰਤ ਨੂੰ ਅੱਜ ਅਲਵਿਦਾ ਕਹਿ ਦੇਣਾ ਹੈ ਤੇ ਪੰਜਾਬ ਨੂੰ ਫੇਰ ਦੇਖਣ ਆਵਾਂਗੇ ਤੇ ਜਦੋਂ ਵੀ ਮੌਕਾ ਮਿਲਿਆ। ਲੇਕਿਨ ਇਹ ਜਿਹੜੀਆਂ ਯਾਦਾਂ ਨੇ ਉਹ ਆਪਣੇ ਨਾਲ ਲੈ ਜਾਵਾਂਗੇ। ਇਹ ਜਿਹੜੇ ਰੌਣਕ ਮੇਲੇ ਨੇ, ਇਹ ਜਿਹੜੇ ਆਹ ਜਿਹੜੇ ਸਟਰੀਟ ਫੂਡ ਵਾਲੇ ਨੇ, ਆਹ ਦੇਖੋ ਬਣਾ ਕੇ ਦੇ ਰਿਹਾ ਨਮਕੀਨ, ਇਹ ਤੋਂ ਮੈਂ ਵੀ ਖਾਧਾ ਸੀ ਤੇ ਬੜਾ ਹੀ ਸਵਾਦ ਬਣਾਇਆ ਇਹਨੇ। ਸੋ ਇਹ ਹੈ ਪੰਜਾਬ ਜਾਂ ਭਾਰਤ ਦਾ ਅਸਲੀ ਰੂਪ। ਉਹ ਦੇਖੋ ਭਕਾਨਿਆਂ ਵਾਲਾ ਜਾ ਰਿਹਾ ਤੇ ਕਿਤੇ ਤੁਹਾਨੂੰ ਦੁਕਾਨਾਂ ਦੇ ਜੂਸ ਵਾਲਿਆਂ ਦੇ ਹੋਕੇ ਸੁਣਨ ਨੂੰ ਮਿਲਦੇ ਨੇ। ਕੋਈ ਮੂੰਗਫਲੀ ਵੇਚ ਰਿਹਾ ਹੈ ਤਾਂ ਕੋਈ ਰਿਕਸ਼ੇ ਲੈ ਕੇ ਘੁੰਮ ਰਿਹਾ ਹੈ, ਕੋਈ ਸਾਈਕਲ ਲੈ ਕੇ ਘੁੰਮ ਰਿਹਾ ਹੈ। ਔਰਤਾਂ ਨੇ ਜਿਹੜੀਆਂ ਉਹ ਦੁਕਾਨਾਂ ਦੇ ਵਿੱਚ ਸੂਟ ਲੈਣ ਲਈ ਘੁੰਮ ਰਹੀਆਂ ਨੇ। ਤੇ ਇੱਥੇ ਬਹੁਤ ਵੱਡੀ ਸੇਲ ਸੀ ਜਿਹੜੀ ਸਾਲ 'ਚ ਇੱਕ ਵਾਰ ਲੱਗਦੀ ਹੈ, ਇਸੇ ਕਰਕੇ ਇੰਨਾ ਰਸ਼ ਹੈ। ਸੋ ਕਿਧਰੇ ਸਕੂਟਰ, ਕਿਧਰੇ ਸਾਈਕਲ, ਕਿਧਰੇ ਰਿਕਸ਼ੇ, ਸੋ ਇਹ ਤੁਹਾਨੂੰ ਜਿਹੜੇ ਆਮ ਦੇਖਣ ਨੂੰ ਮਿਲਦੇ ਨੇ। ਸੋ ਇਹ ਰੌਣਕ ਮੇਲਾ ਦੇਖਣ ਤੇ ਜਿਹੜੇ ਗੋਰੇ ਲੋਕ ਨੇ ਜਾਂ ਬਾਹਰਲੇ ਮੁਲਕਾਂ ਦੇ ਲੋਕ ਨੇ ਉਹ ਭਾਰਤ ਦੀ ਯਾਤਰਾ 'ਤੇ ਆਉਂਦੇ ਨੇ। ਤੇ ਜਦੋਂ ਤੁਸੀਂ ਡਾਕੂਮੈਂਟਰੀਜ਼ ਦੇਖਦੇ ਹੋ ਤਾਂ ਉਹਨਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਦ੍ਰਿਸ਼ ਨੇ ਉਹ ਦਿਖਾਏ ਜਾਂਦੇ ਨੇ।
ਇਹ ਹੈ ਮੇਰੀ ਮਾਸੀ ਦਾ ਬੇਟਾ ਜੱਸੀ, ਜੋ ਬਿਜਲੀ ਬੋਰਡ ਦੇ ਵਿੱਚ ਜੇ ਈ ਹੈ। ਤੋ ਇਹ ਹੁਣ ਜਿਹੜਾ ਹੈਗਾ ਇਹ ਬਿਜਲੀ ਹੈ ਜਿਹੜੀ ਉਹ ਘਰ ਦੀ ਉਹ ਬੰਦ ਕਰ ਦੇਵੇਗਾ ਅਤੇ ਜਿਹੜੀ ਮਾੜਾ ਮੋਟਾ ਠੀਕ ਕਰਨ ਵਾਲਾ ਉਹ ਵੀ ਕਰ ਦੇਵੇਗਾ। ਸੋ ਜੱਸੀ ਨੇ ਅਤੇ ਕੁਲਵੀਰ ਨੇ ਇਸ ਟ੍ਰਿਪ ਦੇ ਵਿੱਚ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ ਅਤੇ ਹਮੇਸ਼ਾ ਮੇਰੇ ਨਾਲ ਰਹੇ। ਤੋ ਆਹ ਹੈ ਹੁਣ ਮੱਛੀ ਦੀ ਰੇਹੜੀ ਅਤੇ ਮੱਛੀ ਵਾਲੇ ਪਕੌੜੇ ਜਿਹੜੇ ਭਾਰਤ 'ਚ ਮਿਲਦੇ ਨੇ ਉਹ ਤੁਹਾਨੂੰ ਕੈਨੇਡਾ ਦੇ ਵਿੱਚ ਜਾਂ ਹੋਰ ਥਾਵਾਂ 'ਤੇ ਨਹੀਂ ਮਿਲਦੇ। ਸੋ ਇਹ ਜਿਹੜਾ ਹੈਗਾ ਉਹ ਬਣਾ ਕੇ ਵੇਚਦੇ ਨੇ। ਸੋ ਅਸੀਂ ਕਦੀ ਕਦਾਈ ਇਹਨਾਂ ਜਿਹੜੀਆਂ ਦੁਕਾਨਾਂ ਨੇ, ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਰੇਹੜੀਆਂ ਲੱਗਦੀਆਂ ਨੇ, ਅਤੇ ਇਹਨਾਂ ਦੇ ਉੱਪਰ ਆਉਂਦੇ ਸੀ, ਤਾਂ ਮੈਂ ਕਿਹਾ ਵੀ ਚਲੋ ਹੁਣ ਜਾਂਦੀ ਵਾਰੀ ਇੱਕ ਵਾਰ ਫੇਰ ਇਹਨਾਂ ਰੇਹੜੀਆਂ ਦਾ ਆਨੰਦ ਮਾਣ ਲਈਏ ਅਤੇ ਇਹ ਜਿਹੜੀ ਮੱਛੀ ਵਾਲੇ ਪਕੌੜੇ ਨੇ ਇਹਨਾਂ ਦਾ ਆਨੰਦ ਮਾਣ ਲਈਏ। ਫੇਰ ਮੁੜ ਕੇ ਪਤਾ ਨਹੀਂ ਪੰਜਾਬ ਦਾ ਗੇੜਾ ਕਦੋਂ ਲੱਗਣਾ, ਕਿਉਂਕਿ ਕੋਵਿਡ ਆ ਗਿਆ ਸੀ ਅਤੇ ਕੋਵਿਡ ਤੋਂ ਬਾਅਦ ਹੁਣ ਵੀ ਮੈਂ ਚਾਰ ਸਾਲਾਂ ਬਾਅਦ ਆਇਆ, ਤਾਂ ਹੁਣ ਪਤਾ ਨਹੀਂ ਜਿਹੜਾ ਅਗਲਾ ਗੇੜਾ ਉਹ ਕਦੋਂ ਲੱਗਣਾ ਹੈ। ਸੋ ਆਹ ਹੁਣ ਇਹ ਬਣਾ ਰਹੇ ਨੇ ਫਿਸ਼ ਅਤੇ ਇਹਨੂੰ ਬੇਸਣ ਲਾ ਕੇ ਜਾਂ ਹੋਰ, ਅਤੇ ਇਹ ਤੁਹਾਨੂੰ ਦਿਖਾ ਰਹੇ ਹਾਂ ਅਤੇ ਆ ਬਣਾਉ ਬਣਦੀ ਵੀ ਦਿਖਾ ਰਹੇ ਹਾਂ। ਅਤੇ ਬਸ ਇਹ ਹੁਣ ਆਪਾਂ ਖਾ ਕੇ ਫਿਰ ਚੱਲਾਂਗੇ ਅੱਗੇ ਨੂੰ ਅਤੇ ਹੋਰ ਜਿਹੜੀ ਹੈਗੀਆਂ ਚੀਜ਼ਾਂ ਮੈਂ ਤੁਹਾਨੂੰ ਉਹ ਵੀ ਦਿਖਾਉਣਾ। ਬਸ ਇਹ ਜਾਂਦੇ ਹੋਏ ਸਮੇਂ, ਜਾਂਦੇ ਹੋਏ ਪਲਾਂ ਦਾ ਨਜ਼ਾਰਾ ਹੈ, ਬਸ ਇਹ ਸਮਝ ਲਓ। ਅਤੇ ਤੁਹਾਨੂੰ ਯਾਦ ਆ ਜਾਏਗਾ, ਤੁਹਾ ਤੁਹਾਡਾ ਜੀਅ ਕਰੇਗਾ ਕਿ ਅਸੀਂ ਵੀ ਜਿਹੜਾ ਹੈਗਾ ਉਹ ਘੁੰਮਣ ਚੱਲੀਏ, ਛੁੱਟੀਆਂ ਲੈ ਕੇ ਚੱਲੀਏ। ਹੁਣ ਤਾਂ ਖੈਰ ਗਰਮੀਆਂ ਸਟਾਰਟ ਹੋ ਜਾਣੀਆਂ ਨੇ ਅਤੇ ਭਾਰਤ ਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ ਅਕਤੂਬਰ ਤੋਂ ਲੈ ਕੇ ਫਰਵਰੀ ਮਾਰਚ ਤੱਕ ਜਿਹੜਾ ਹੈਗਾ ਇਸ ਮੌਸਮ ਦਾ, ਇਹਨਾਂ ਖਾਣਿਆਂ ਦਾ ਅਤੇ ਇਹਨਾਂ ਬਾਜ਼ਾਰਾਂ ਦਾ ਆਨੰਦ ਮਾਣ ਸਕਦੇ ਹੋ। ਸਮਰਾਲੇ ਤੋਂ ਦਿੱਲੀ ਲਈ ਆਪਾਂ ਸਵੇਰੇ ਨੌ ਵਜੇ ਤੁਰੇ ਸੀ ਅਤੇ ਹੁਣ ਆਪਾਂ ਪਹੁੰਚ ਗਏ ਹਾਂ ਗੁਲਸ਼ਨ ਢਾਬੇ 'ਤੇ। ਸੋ ਜਿਸ ਤਰ੍ਹਾਂ ਇਸ ਟੂਰ ਦਾ ਇੱਕ ਹਿੱਸਾ ਹੁੰਦਾ ਕਿ ਢਾਬਿਆਂ 'ਤੇ ਤੁਸੀਂ ਜਿਹੜਾ ਖਾਣੇ ਦਾ ਜਿਹੜਾ ਆਨੰਦ ਆ ਉਹ ਮਾਣ ਰਹੇ ਹੋ। ਤਾਂ ਹੁਣ ਆਪਾਂ ਇੱਥੇ ਅੰਦਰ ਖਾਣਾ ਖਾਵਾਂਗੇ, ਚਾਹ ਪੀਵਾਂਗੇ। ਤੋ ਆਹ ਭਾਰਤ ਦਾ ਝੰਡਾ ਜਿਹੜਾ ਉੱਤੇ ਝੁੱਲ ਰਿਹਾ ਗੁਲਸ਼ਨ ਢਾਬੇ 'ਤੇ। ਤਾਂ ਇਹਦੇ ਹੁਣ ਆਪਾਂ ਅੰਦਰ ਚੱਲੇ ਹਾਂ। ਦੇਖੋ ਕਿਸ ਤਰ੍ਹਾਂ ਡੈਕੋਰੇਟ ਕੀਤਾ ਹੋਇਆ ਬਾਹਰੋਂ, ਤਾਂ ਇੱਕ ਮੋਟਰਸਾਈਕਲ ਖੜ੍ਹਾਇਆ ਹੋਇਆ ਅਤੇ ਆਲਾ ਦੁਆਲਾ ਜਿਹੜਾ ਕਾਫੀ ਸੋਹਣਾ ਹੈ। ਸੋ ਆਹ ਦੇਖੋ, ਤੋ ਇੱਥੇ ਗੋਲ ਗੱਪੇ, ਹਰ ਤਰ੍ਹਾਂ ਦਾ ਫੂਡ ਹੈ ਜਿਹੜਾ ਤੁਹਾਨੂੰ ਮਿਲਦਾ ਹੈ, ਕਾਊਂਟਰ ਲੱਗਿਆ ਹੋਇਆ ਅਤੇ ਇੱਥੋਂ ਤੁਸੀਂ ਅੰਦਰੋਂ ਕੋਈ ਵੀ ਫੂਡ ਹੈ ਲੈ ਸਕਦੇ ਹੋ। ਲੇਕਿਨ ਆਪਾਂ ਤਾਂ ਜਿਹੜਾ ਹੈਗਾ ਉਹ ਲੰਚ ਕਰਾਂਗੇ। ਸੋ ਆਪਾਂ ਬੈਠਦੇ ਹਾਂ ਅਤੇ ਬੜਾ ਲੱਗਦਾ ਸਵਾਦਲਾ। ਸੋ ਕਾਫੀ ਲੋਕ ਇੱਥੇ ਬੈਠੇ ਨੇ ਅਤੇ ਆਉਂਦੇ ਜਾਂਦੇ ਜਿਹੜੇ ਖਾਸ ਤੌਰ 'ਤੇ ਸਾਡੇ ਜਿਹੜੇ ਬਾਹਰਲੇ ਮੁਲਕਾਂ ਨੂੰ ਜਾਣ ਵਾਲੇ ਨੇ ਜਾਂ ਬਾਹਰਲੇ ਮੁਲਕਾਂ ਤੋਂ ਆਉਣ ਵਾਲੇ ਨੇ, ਸੋ ਉਹ ਇਹਨਾਂ ਢਾਬਿਆਂ ਤੋਂ ਰੁਕਦੇ ਨੇ। ਅਤੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇੱਥੇ ਏਅਰ ਕੰਡੀਸ਼ਨ ਹਾਲ ਬਣੇ ਹੋਏ ਨੇ, ਪੱਖੇ ਵੀ ਚੱਲ ਰਹੇ ਨੇ, ਸੋ ਬੈਠਣ ਨੂੰ ਬੜਾ ਸੋਹਣਾ ਹੈ। ਤੋਂ ਅੰਦਰ ਡਾਈਨਿੰਗ ਹਾਲ ਹੈ, ਚਾਹੇ ਤੁਸੀਂ ਉੱਥੇ ਬੈਠ ਜਾਓ, ਚਾਹੇ ਤੁਸੀਂ ਇੱਥੇ ਬੈਠ ਜਾਓ, ਚਾਹੇ ਤੁਸੀਂ ਬਿਲਕੁਲ ਜਿਹੜਾ ਬਾਹਰ ਲਾਨ ਹੈ ਉਹਦੇ ਵਿੱਚ ਬੈਠ ਜਾਓ। ਅਤੇ ਤੁਹਾਨੂੰ ਮੈਨਿਊ ਜਿਹੜਾ ਹਰ ਜਗ੍ਹਾ ਦਿੱਤਾ ਜਾਂਦਾ ਹੈ, ਸੋ ਉਸ ਮੈਨਿਊ ਦੇ ਵਿੱਚੋਂ ਆਪਣਾ ਜਿਹੜਾ ਫੂਡ ਸਿਲੈਕਟ ਕਰੋ। ਆ ਬਾਹਰ ਕਾਰ ਪਾਰਕਿੰਗ ਹੈ, ਤੋਂ ਕਾਰ ਪਾਰਕਿੰਗ ਦੇ ਵਿੱਚ ਵੀ ਸਿਕਿਉਰਿਟੀ ਹੁੰਦੀ ਹੈ ਅਤੇ ਜੋ ਤੁਹਾਡੀਆਂ ਗੱਡੀਆਂ ਦਾ ਧਿਆਨ ਰੱਖਦੀ ਹੈ। ਅਤੇ ਇੱਥੇ ਆਪਾਂ ਜਿਹੜਾ ਹੈਗਾ ਬਹੁਤ ਹੀ ਸਵਾਦਲਾ ਜਿਹੜਾ ਭੋਜਨ ਹੈ ਉਹ ਕੀਤਾ। ਅਤੇ ਭੋਜਨ ਖਾਣ ਤੋਂ ਬਾਅਦ ਆਲਾ ਦੁਆਲਾ ਵੀ ਦੇਖਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਇਸ ਢਾਬੇ ਨੂੰ ਆਲੇ ਦੁਆਲੇ ਸਜਾਇਆ ਹੋਇਆ ਅਤੇ ਵਾਸ਼ਰੂਮਸ ਦਾ ਬੜਾ ਵਧੀਆ ਅਰੇਂਜਮੈਂਟ ਸੀਗਾ ਅਤੇ ਖਾਣਾ ਵੀ ਜਿਹੜਾ ਹੈਗਾ ਉਹ ਬੜਾ ਸਵਾਦਲਾ ਸੀਗਾ। ਅਤੇ ਤੁਸੀਂ ਕਦੇ ਇਹਨਾਂ ਢਾਬਿਆਂ ਦੇ ਵਿੱਚ ਰੁਕੇ ਹੋਵੋ ਜਾਂ ਤੁਹਾਡਾ ਕੋਈ ਮਨਪਸੰਦ ਢਾਬਾ ਹੋਵੇ ਜਾਂ ਤੁਸੀਂ ਜਿਹੜੇ ਆਉਣ ਜਾਣ ਵਾਲੇ ਯਾਤਰੂ ਨੇ ਉਹਨਾਂ ਨੂੰ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋਵੋ, ਉਹਨਾਂ ਨੂੰ ਕਿਸੇ ਢਾਬੇ ਦੀ ਦੱਸ ਪਾਉਣੀ ਚਾਹੁੰਦੇ ਹੋਵੋ, ਤਾਂ ਆਪਣੇ ਵਿਚਾਰ ਜ਼ਰੂਰ ਭੇਜੋ। ਅਤੇ ਇਹ ਵੀ ਦੱਸਣਾ ਕਿ ਤੁਸੀਂ ਵੀ ਜਾਂਦੇ ਆਉਂਦੇ ਇਹਨਾਂ ਢਾਬਿਆਂ 'ਤੇ ਜਿਹੜਾ ਫੂਡ ਦਾ ਆਨੰਦ ਮਾਣਦੇ ਹੋ, ਖਾਂਦੇ ਹੋ ਖਾਂਦੇ ਹੋ ਤਾਂ ਕਿਸ ਤਰ੍ਹਾਂ ਦਾ ਭੋਜਨ ਖਾਂਦੇ ਹੋ, ਕੀ ਤੁਹਾਨੂੰ ਚੰਗਾ ਲੱਗਦਾ ਹੈ, ਕਿਉਂ ਤੁਸੀਂ ਇਹਨਾਂ ਢਾਬਿਆਂ 'ਤੇ ਰੁਕਦੇ ਹੋ, ਕਿਉਂ ਤੁਸੀਂ ਖਾਣਾ ਖਾਂਦੇ ਹੋ। ਤਾਂ ਇਹ ਵੀ ਮੈਂ ਸਮਝਦਾ ਕਿ ਇੱਕ ਤਰ੍ਹਾਂ ਦੀਆਂ ਯਾਦਾਂ ਹੀ ਨੇ। ਅਤੇ ਸਾਡੇ ਜਿਹੜੇ ਕੈਨੇਡਾ ਦੇ ਵਿੱਚ ਵੀ ਹੁੰਦੇ ਨੇ ਟਰੱਕਾਂ ਦੇ ਸਟੋਪ ਸੈਂਟਰ, ਜਿਹੜੇ ਔਨ ਰੂਟ ਸਟੋਪ ਹੁੰਦੇ ਨੇ, ਤਾਂ ਉੱਥੇ ਵੀ ਲੋਕ ਰੁਕਦੇ ਨੇ। ਸੋ ਆ ਮੈਂ ਤੁਹਾਨੂੰ ਮੰਨਤ ਹੈ ਹੁਣ ਜਿਹੜਾ ਅਗਲਾ ਰੈਸਟੋਰੈਂਟ ਜਿੱਥੇ ਆਪਾਂ ਰੁਕਣਾ। ਸੋ ਇਹ ਮੰਨਤ ਦਾ ਮੈਨਿਊ ਹੈ। ਸੋ ਆਹ ਮੰਨਤ ਦੀ ਜਿਹੜੀ ਥਾਲੀ ਹੈ ਤੁਹਾਨੂੰ ਇਹ ਦਿੰਦੇ ਨੇ। ਅਤੇ ਕਾਫੀ ਇੱਥੇ ਵੀ ਜਿਹੜਾ ਫੂਡ ਹੈ ਉਹ ਸਵਾਦਲਾ ਸੀ। ਇੱਥੇ ਵੀ ਅਸੀਂ ਫੂਡ ਖਾਧਾ ਅਤੇ ਨਾਲ ਅਸੀਂ ਕੌਫੀ ਪੀਤੀ। ਇਸ ਤੋਂ ਬਾਅਦ ਹੁਣ ਆਪਾਂ ਕਿਤੇ ਨਹੀਂ ਰੁਕਣਾ, ਚੱਲ ਪਏ ਹਾਂ। ਹੁਣ ਸਿੱਧਾ ਜਾਵਾਂਗੇ ਦਿੱਲੀ ਏਅਰਪੋਰਟ 'ਤੇ ਅਤੇ ਦਿੱਲੀ ਏਅਰਪੋਰਟ 'ਤੇ ਜਾ ਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਅਤੇ ਫਿਰ ਆਪਾਂ ਕੈਨੇਡਾ ਲਈ ਫਲਾਈਟ ਪਕੜਾਂਗੇ। ਸੋ ਆਹ ਹੈ ਰਸਤੇ ਦਾ ਮਾਹੌਲ। ਸੋ ਗੱਡੀ ਆਪਣੀ ਜਾ ਰਹੀ ਆ ਧੂੜਾਂ ਪੱਟਦੀ ਅਤੇ ਸਮ ਜਿਹੜੀ ਵਕੇਸ਼ਨ ਹੈ ਆਪਣੀ ਜਾਂ ਭਾਰਤ ਦਾ ਟੂਰ ਹੈ ਉਹ ਜਿਹੜਾ ਸਮਾਪਤ ਹੋ ਗਿਆ। ਤਾਂ ਦਿੱਲੀ ਦੇ ਵਿੱਚੋਂ ਹੁਣ ਆਪਾਂ ਲੰਘ ਰਹੇ ਹਾਂ ਅਤੇ ਦਿੱਲੀ ਦਾ ਰੌਣਕ ਮੇਲਾ ਦੇਖ ਰਹੇ ਹਾਂ। ਕਾਫੀ ਚੇਂਜਸ ਆ ਗਈਆਂ ਨੇ, ਬਹੁਤ ਸਾਰੇ ਜਿਹੜੇ ਹਨ ਉਹ ਹਾਈਵੇ ਬਣੇ ਨੇ, ਮੈਂ ਦੇਖਿਆ ਮਹਿਸੂਸ ਕੀਤਾ, ਅਤੇ ਬਹੁਤ ਸਾਰੇ ਨੇ ਜਿਹੜੇ ਫਲਾਈਓਵਰ ਬਣੇ ਨੇ। ਤੋ ਇਸ ਕਰਕੇ ਤੁਹਾਨੂੰ ਸਮਾਂ ਜਿਹੜਾ ਉਹ ਬਹੁਤ ਘੱਟ ਲੱਗਦਾ। ਤੋ ਇਹ ਹਨ ਯਾਦਾਂ, ਇਹ ਹਨ ਕੁਛ ਤਸਵੀਰਾਂ ਅਤੇ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ। ਤਾਂ ਇਹ ਯਾਦਾਂ, ਇਹ ਤਸਵੀਰਾਂ ਅਸੀਂ ਨਾਲ ਲੈ ਕੇ ਚੱਲੇ ਹਾਂ। ਅਤੇ ਆਓ ਲਓ ਜੀ, ਹੁਣ ਆਪਾਂ ਦਿੱਲੀ ਏਅਰਪੋਰਟ ਦੇ ਵਿੱਚ ਦਾਖਲ ਹੋਣ ਲੱਗੇ ਹਾਂ। ਅਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਤੁਸੀਂ ਮੈਨੂੰ ਮੈਨੂੰ ਆਏ ਨੂੰ ਇੱਥੇ ਇੰਨਾ ਸਤਿਕਾਰ, ਮਾਣ ਸਤਿਕਾਰ ਦਿੱਤਾ ਅਤੇ ਹਮੇਸ਼ਾ ਮੇਰੇ ਨਾਲ ਰਹੇ। ਅਤੇ ਮੇਰੇ ਵੱਲੋਂ, ਸਾਡੇ ਦੋਨਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਤੇ ਅਸੀਂ ਹੁਣ ਚੱਲੇ ਹਾਂ ਅੰਦਰ ਨੂੰ ਅਤੇ ਤੁਹਾਨੂੰ ਅਲਵਿਦਾ, ਭਾਰਤ ਨੂੰ ਅਲਵਿਦਾ, ਪੰਜਾਬ ਨੂੰ ਅਲਵਿਦਾ। ਚੰਗਾ ਵੀ ਦੋਸਤੋ, ਜਿਉਂਦੇ ਵੱਸਦੇ ਰਹੋ। ਅਗਲੇ ਗੇੜੇ 'ਚ ਆਪਾਂ ਫੇਰ ਮਿਲਾਂਗੇ।